ਡੇਢ ਸੌ ਰੁਪਏ ਦੀ ਸੇਲ ਕਰਨੀ ਹੈ, ਬਾਹਠ ਰੁਪਏ ਦੀ ਪੈਣੀ, ਤਿੰਨ ਗੁਣਾ ਕਮਾਈ ਹੋਏਗੀ। ਲਿਪਸਟਿਕ ਬਹੁਤ ਹੈ ਔਰ ਤੁਹਾਡਾ ਭਰਾ ਇੱਕ ਇੱਕ ਕਰਕੇ ਤੁਹਾਨੂੰ ਸਾਰੀ ਚੀਜ਼ ਦਿਖਾ ਨਹੀਂ ਸਕਦਾ। ਉਹ ਉੱਪਰ ਕੈਮਰਾ ਦਿਖਾਇਓ ਇੱਕ ਵਾਰੀ, ਕਿੰਨਾ ਮਾਲ ਪਿਆ। ਮੈਟ ਲੁੱਕ ਕੰਪਨੀ ਦਾ ਪੀਸ ਹੈ, ਦੋ ਸੌ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ। ਤੁਹਾਨੂੰ ਕਿੰਨੇ ਦੀ ਪੈਣੀ? ਪੰਤਾਲੀ ਰੁਪਏ ਦੀ, ਓਨਲੀ ਪੰਤਾਲੀ ਰੁਪੀਸ। ਔਰ ਮੈਟ ਲੁੱਕ ਜਿਹੜਾ ਬੰਦਾ ਖਰੀਦਦਾ, ਉਹਨੂੰ ਪਤਾ ਬਾਜ਼ਾਰ ਪਚੱਤਰ ਰੁਪਏ ਦੀ ਹੈ। ਤੁਹਾਡਾ ਭਰਾ ਇਕੱਠਾ ਸਟਾਕ ਲੈਂਦਾ ਹੈ, ਉਹਦੇ ਨਾਲ ਸਾਡੀ ਸੀਡੀ ਕੱਟੀ ਜਾਂਦੀ ਹੈ, ਸਾਨੂੰ ਮਾਰਜਨ ਮਿਲਦਾ ਹੈ, ਕੰਪਨੀ ਦੀ ਬਿਲਿੰਗ ਹੁੰਦੀ ਹੈ ਔਰ ਕੰਪਨੀ ਸਾਨੂੰ ਪ੍ਰੋਫਿਟ ਵੀ ਦਿੰਦੀ ਹੈ। ਤਾਂ ਕਰਕੇ ਉਹੀ ਆਪਾਂ ਸਾਰਾ ਕੁਝ ਲੈਸ ਕਰਕੇ ਤੁਹਾਡੇ ਅੱਗੇ ਲਾਈਦਾ। ਇਹ ਦੇਖੋ, ਹੈ ਬਰਫੀ ਘੈਂਟ ਹੈ ਕਿ ਨਹੀਂ? ਚੈੱਕ ਕਰੋ। ਤੁਹਾਨੂੰ ਘੈਂਟ ਘੈਂਟ ਚੀਜ਼ਾਂ ਦਵਾਂਗੇ। ਕੰਪਨੀ ਦਾ ਮਾਲ ਹੈ, ਠੀਕ ਹੈ ਜੀ, ਐਚ ਆਰ ਦਾ ਮਾਲ ਹੈ। ਪਰ ਪੀਸ ਦੇ ਉੱਤੇ ਦੋ ਸੌ ਐਮ ਆਰ ਪੀ ਹੈ ਔਰ ਪੀਸ ਦੀ ਲੁੱਕ ਚੈੱਕ ਕਰੋ, ਠੀਕ ਹੈ ਜੀ। ਦੋ ਸੌ ਪਰ ਪੀਸ ਦੇ ਉੱਤੇ ਐਮ ਆਰ ਪੀ ਹੈ। ਹਰੇਕ ਸ਼ੇਡ ਹੈਗੇ ਨੇ, ਹਨਾ, ਸਾਰੇ ਨਿਊਡ ਸ਼ੇਡ ਨੇ। ਤੁਹਾਨੂੰ ਕਿੰਨੇ ਦਾ ਪੀਸ ਪੈਣਾ? ਪੰਜਾਹ ਰੁਪਏ ਦਾ। ਤੁਸੀਂ ਮਾਰਕੀਟ ਤੋਂ ਦੋ ਸੌ ਦਾ ਪੀਸ ਲੈਣੇ ਹੋ, ਡੇਢ ਸੌ ਤੇ ਕਿਤੇ ਨਹੀਂ ਗਿਆ, ਡੇਢ ਸੌ ਰੁਪਏ ਕਿਤੇ ਨਹੀਂ ਗਿਆ। ਤੁਹਾਨੂੰ ਕਿੰਨੇ ਦਾ ਪੈਣਾ? ਪੰਜਾਹ ਰੁਪਏ ਦਾ। ਦੱਸੋ, ਹੈ ਗੱਲਬਾਤ? ਇਹ ਦੇਖੋ, ਇਹ ਸਾਰਾ ਢੇਰ ਲੱਗਾ ਹੋਇਆ ਮਾਲ ਦਾ, ਠੀਕ ਹੈ ਜੀ। ਇਹ ਸਾਰਾ ਢੇਰ ਲੱਗਾ ਹੋਇਆ ਔਰ ਜੋ ਜੋ ਹੱਥ ਲੱਗਦਾ ਤੁਹਾਨੂੰ ਦਿਖਾ ਰਹੇ ਆ।